ਜੇ ਮੌਕੇ ਤੇ ਡੇਰਾ ਪ੍ਰੇਮੀ, ਸਰਸਾ ਪ੍ਰੇਮੀ ਨਾ ਪਹੁੰਚਦੇ, ਇਹਨਾਂ ਦੀ ਫੌਜ ਇੱਥੇ ਜੋ ਕਿ ਲਗਾਤਾਰ ਸੇਵਾ ਕਰਦੀ ਹੈ, ਨਾ ਆਉਂਦੇ ਤਾਂ ਹੋ ਸਕਦਾ ਇਹ ਅੱਗ ਕੱਪੜੇ ਨੂੰ ਅੱਗ ਲੱਗੀ ਸੀ, ਕਿਉਂਕਿ ਕੱਪੜਾ ਇੱਕ ਪੈਟਰੋਲ ਦੀ ਤਰ੍ਹਾਂ ਹੁੰਦਾ ਹੈ, ਇਹ ਅੱਗ ਕਿੰਨੀ ਵੀ ਅੱਗੇ ਵੱਧ ਸਕਦੀ ਸੀ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਰਸਨਾ
ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ ਪਾਤੜਾਂ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਬਹੁਤ ਵੱਡਾ ਭਿਆਨਕ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਇੱਕ ਕੱਪੜੇ ਦੀ ਦੁਕਾਨ ਨੂੰ ਬੀਤੀ ਰਾਤ ਭਿਆਨਕ ਅੱਗ ਲੱਗ ਗਈ। ਨਰਵਾਣਾ ਰੋਡ ਤੇ ਸਥਿਤ ਇੱਕ ਕੱਪੜੇ ਦੀ ਦੁਕਾਨ ਨੂੰ ਬੀਤੀ ਰਾਤ ਭਿਆਨਕ ਅੱਗ ਲੱਗਣ ਦਾ ਸਮਾਚਾਰ ਹੈ। ਅੱਗ ਲੱਗਣ ਕਰਕੇ ਦੁਕਾਨਦਾਰ ਦਾ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹਾ ਹੋ ਗਿਆ। ਚਸ਼ਮਦੀਦਾਂ ਅਨੁਸਾਰ ਅੱਗ ਜ਼ਿਆਦਾ ਤੇਜ਼ ਹੋਣ ਕਰਕੇ ਅੱਗ ਤੇ ਕਾਬੂ ਪਾਉਣਾ ਮੁਸ਼ਕਿਲ ਸੀ, ਪਰੰਤੂ ਡੇਰਾ ਸੱਚਾ ਸੌਦਾ ਦੇ ਸੇਵਾਦਾਰਾਂ ਦੀ ਕਈ ਘੰਟਿਆਂ ਦੀ ਮੁਸ਼ੱਕਤ ਮਗਰੋਂ ਅੱਗ ਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹ ਕੱਲ੍ਹ ਸ਼ਾਮ ਨੂੰ ਦੁਕਾਨ ਬੰਦ ਕਰਕੇ ਚਲਾ ਗਿਆ। ਇਸ ਤੋਂ ਬਾਅਦ ਰਾਤ ਨੂੰ ਉਸ ਕੋਲ ਫੋਨ ਆਇਆ ਕਿ ਉਸ ਦੀ ਦੁਕਾਨ ਨੂੰ ਭਿਆਨਕ ਅੱਗ ਨੇ ਆਪਣੇ ਲਪੇਟੇ ਵਿੱਚ ਲੈ ਲਿਆ। ਇਸ ਸੰਬੰਧੀ ਜਦੋਂ ਡੇਰਾ ਸੱਚਾ ਸੌਦਾ ਦੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਵਲੰਟੀਅਰਾਂ ਨੂੰ ਸੂਚਨਾ ਮਿਲੀ ਤਾਂ ਉਹ ਤੁਰੰਤ ਆਪਣੇ ਕੰਮ ਧੰਦੇ ਛੱਡ ਕੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੇ ਲਈ ਤਨਦੇਹੀ ਦੇ ਨਾਲ ਜੁਟ ਗਏ ਅਤੇ ਸੇਵਾਦਾਰਾਂ ਦੀ ਕਈ ਘੰਟਿਆਂ ਦੀ ਮੁਸ਼ੱਕਤ ਤੋਂ ਬਾਅਦ ਭਿਆਨਕ ਅੱਗ ਤੇ ਕਾਬੂ ਪਾ ਲਿਆ ਗਿਆ। ਅੱਗ ਬੁਝਾਉਣ ਤੋਂ ਬਾਅਦ ਦੁਕਾਨਦਾਰ ਨੇ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਦਾ ਧੰਨਵਾਦ ਕਰਦਿਆਂ ਆਖਿਆ, ਜੇਕਰ ਅੱਗ ਸਮੇਂ ਸਿਰ ਨਾ ਬੁਝਦੀ ਤਾਂ ਉਸ ਦਾ ਹੋਰ ਮਾਲੀ ਨੁਕਸਾਨ ਹੋ ਜਾਣਾ ਸੀ। ਤਾਂ ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ Shah Satnam ji Green S welfare committee ਦੇ ਮੈਂਬਰ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਅੱਗ ਬੁਝਾਉਣ ਦੇ ਵਿੱਚ ਤਨਦੇਹੀ ਦੇ ਨਾਲ ਜੁਟੇ ਹੋਏ ਹਨ। ਇਸ ਮੌਕੇ ਕੌਂਸਲਰ ਭਗਵੰਤ ਦਿਆਲ ਨਿੱਕਾ ਨੇ ਡੇਰਾ ਪ੍ਰੇਮੀਆਂ ਦਾ ਧੰਨਵਾਦ ਕਰਦਿਆਂ ਆਖਿਆ ਕਿ ਡੇਰਾ ਪ੍ਰੇਮੀਆਂ ਨੇ ਮੌਕੇ ਤੇ ਪਹੁੰਚ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਅੱਗ ਉੱਤੇ ਕਾਬੂ ਪਾਇਆ ਹੈ। ਜੇਕਰ ਸਮੇਂ ਸਿਰ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਕਾਫੀ ਦੁਕਾਨਾਂ ਅੱਗ ਦੀ ਲਪੇਟ ਵਿੱਚ ਆ ਜਾਣੀਆਂ ਸੀ। ਉਹਨਾਂ ਨੇ ਸਰਕਾਰ ਨੂੰ ਵੀ ਬੇਨਤੀ ਕਰਦਿਆਂ ਆਖਿਆ ਕਿ ਸ਼ਹਿਰ ਦੇ ਵਿੱਚ ਫਾਇਰ ਬ੍ਰਿਗੇਡ ਦਾ ਇੰਤਜ਼ਾਮ ਜਲਦੀ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਹੋਰ ਘਟਨਾਵਾਂ ਨੂੰ ਵਾਪਰਨ ਤੋਂ ਰੋਕਿਆ ਜਾ ਸਕੇ।
ਤਾਂ ਬੇਹੱਦ ਹੀ ਖੌਫਨਾਕ ਤਸਵੀਰਾਂ ਹਨ, ਦੇਖ ਸਕਦੇ ਹੋ ਤੁਸੀਂ ਗ੍ਰੀਨ ਐਸ ਵੈਲਫੇਅਰ ਕਮੇਟੀ ਦੇ ਜੋ ਮੈਂਬਰ ਹਨ, ਜਿਵੇਂ ਹੀ ਇਸ ਘਟਨਾ ਸੰਬੰਧੀ ਉਹਨਾਂ ਨੂੰ ਸੂਚਨਾ ਮਿਲੀ ਤਾਂ ਉਹ ਤੁਰੰਤ Shah Satnam ji Green S welfare committee ਦੀ ਵਰਦੀ ਪਾ ਕੇ, ਜੋ ਕਿ ਇਹ ਵੈਲਫੇਅਰ ਕਮੇਟੀ ਇਸ ਤਰੀਕੇ ਦੇ ਘਟਨਾਵਾਂ ਦੇ ਵਿੱਚ ਰਾਹਤ ਕਾਰਜਾਂ ਦੇ ਲਈ ਹੀ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਨੇ ਬਣਾਈ ਸੀ, ਅੱਜ ਉਹੀ ਵੈਲਫੇਅਰ ਕਮੇਟੀ ਦੀਨ ਦੁਖੀਆਂ ਦੀ ਸਹਾਇਤਾ ਦੇ ਲਈ ਹਰ ਸਮੇਂ ਅੱਗੇ ਰਹਿੰਦੀ ਹੈ। ਜਿੱਥੇ ਵੀ ਇਹ ਪ੍ਰਾਕ੍ਰਿਤਿਕ ਘਟਨਾਵਾਂ ਹੁੰਦੀਆਂ ਹਨ ਜਾਂ ਇਸ ਤਰੀਕੇ ਦੀ ਅਗਜਨੀ ਦੀਆਂ ਘਟਨਾਵਾਂ ਜਾਂ ਤਮਾਮ ਤਰੀਕੇ ਦੇ ਕੋਈ ਵੀ ਵੱਡੇ ਨੁਕਸਾਨ ਹੁੰਦੇ ਨੇ, ਤਾਂ ਇਹ ਕਮੇਟੀ ਦੇ ਮੈਂਬਰ ਹਰ ਸਮੇਂ ਆਪਣੇ ਕੰਮ ਧੰਦਿਆਂ ਨੂੰ ਛੱਡ ਕੇ ਇਨਸਾਨੀਅਤ ਦੀ ਸੇਵਾ ਕਰਨ ਦੇ ਲਈ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਮੋਹਰੀ ਰਹਿੰਦੇ ਨੇ।
ਮਾੜੀ ਗੱਲ ਹੁੰਦੀ ਉਦੋਂ ਹੀ ਭੱਜੇ ਆਉਂਦੇ ਵਿਚਾਰੇ, ਔਰ ਇਹ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਿੰਨੀ ਹਿੰਮਤ ਨਾਲ ਇਹ ਸੇਵਾ ਕਰਦੇ ਨੇ, ਇਹ ਮਾਲਕ ਦੀ ਬਖਸ਼ਿਸ਼ ਇਹਨਾਂ ਨੂੰ ਜਿਹੜੀ ਇੰਨੀ ਸੇਵਾ ਕਰ ਸਕਦੇ ਨੇ ਵੀ ਅੱਗ ਹੋਵੇ, ਧੂੰਆਂ ਹੋਵੇ, ਅੰਦਰ ਵੜ ਜਾਂਦੇ ਨੇ। ਮੈਨੂੰ ਤਾਂ ਛੇ ਵੱਜ ਕੇ ਨੇ ਅਠਾਰਾਂ ਮਿੰਟ ਦੇ ਫੋਨ ਆਇਆ ਮੈਨੂੰ ਤਾਂ ਸਾਡੇ ਸਾਥੀ ਦਾ, ਪੱਤਰਕਾਰ ਦਾ, ਭੂਸ਼ਣ ਜੀ ਦਾ। ਮੈਂ ਤਾਂ ਉਦੋਂ ਹੀ ਨਾਲ ਦਾ ਨਾਲ ਹਰਕਤ 'ਚ ਆ ਗਿਆ। ਉਹ ਜਿੱਥੋਂ ਪਾਣੀ ਭਰਨਾ ਸੀ ਬਿਜਲੀ ਬੰਦ ਕਰਾਤੀ, ਫਿਰ ਗੁਰਦੁਆਰਾ ਸਾਹਿਬ 'ਚੋਂ ਆਪਣੇ ਟੈਂਕਰ ਲੈ ਕੇ ਡਰਾਈਵਰ ਬੁਲਾ ਕੇ ਪਾਣੀ ਲੈ ਕੇ ਆਏ। ਪਰ ਸਾਡੇ ਪਾਣੀ ਨਾਲ ਨਹੀਂ ਕੁਝ ਬਣਦਾ। ਫਾਇਰ ਬ੍ਰਿਗੇਡ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਮੈਂ ਤਾਂ ਨਗਰ ਕੌਂਸਲ ਦੇ ਵਿੱਚ ਸਰਕਾਰ ਤੋਂ ਮੰਗ ਕਰਦਾ, ਮਾਨਯੋਗ ਵਿਧਾਇਕ ਸਾਹਿਬ ਤੋਂ, ਮੁੱਖ ਮੰਤਰੀ ਸਾਹਿਬ ਤੋਂ, ਵੀ ਸਾਨੂੰ ਫਾਇਰ ਬ੍ਰਿਗੇਡ ਦਿੱਤੀ ਜਾਵੇ। ਹੋਰ ਸਹੂਲਤਾਂ ਭਾਵੇਂ ਪਾ ਘੱਟ ਦਿਓ, ਫਾਇਰ ਬ੍ਰਿਗੇਡ ਖੜ੍ਹੀ ਹੋਣੀ ਚਾਹੀਦੀ ਜ਼ਰੂਰੀ। ਜਿਹੜੀ ਬਾਰਡਰ 'ਤੇ ਖੜ੍ਹਦੀ ਹੈ, ਇੱਥੇ ਐਸ ਡੀ ਐਮ ਦਫ਼ਤਰ ਖੜ੍ਹੇ, ਕਿਤੇ ਲੋੜ ਪਵੇ ਤੁਰੰਤ ਹਾਜ਼ਰ ਹੋਵੇ। ਹੁਣ ਘੰਟਾ ਡੇਢ ਘੰਟਾ ਲੱਗ ਗਿਆ ਫਾਇਰ ਬ੍ਰਿਗੇਡ ਆਉਣ ਨੂੰ। ਇਹਦੇ 'ਚ ਸਾਡੇ ਮੁਲਾਜ਼ਮ ਨੇ, ਦੇਖੋ ਸਾਡੇ ਮੁਲਾਜ਼ਮ ਤਾਂ ਨਿਹੱਥੇ ਨੇ, ਬਾਲਟੀਆਂ ਨਾਲ ਤਾਂ ਵਿਚਾਰੇ ਸਾਰੇ ਸੇਵਾਦਾਰ ਲੱਗੇ ਹੋਏ ਸੀ, ਬਾਲਟੀ ਨਾਲ ਨਹੀਂ ਬੁਝਦੀ, ਪ੍ਰੈਸ਼ਰ ਨਾਲ ਅੱਗ ਬੁਝਦੀ। ਤੇ ਫਾਇਰ ਬ੍ਰਿਗੇਡ ਦਾ ਹੋਣਾ ਬਹੁਤ ਜ਼ਰੂਰੀ ਹੈ। ਮੈਂ ਤਾਂ ਪਹਿਲਾਂ ਹੀ ਮੰਗ ਕੀਤੀ, ਅੱਜ ਵੀ ਮੰਗ ਕਰਦਾ।
ਇਹ
ਅੱਜ ਸਵੇਰੇ ਤੜਕੇ ਬੜੀ ਦੁਖਦਾਈ ਖਬਰ ਹੋਈ, ਜੋ ਕਿ ਸਾਡੇ ਪਾਤੜਾਂ ਦੇ ਇੱਕ, ਮੈਂ ਇਹ ਕਹਾਂ, ਪੰਜਵੀਂ ਛੇਵੀਂ ਤਰਾਸਦੀ ਹੈ, ਜਿਸ ਦੇ ਵਿੱਚ ਬਹੁਤ ਵੱਡਾ ਨੁਕਸਾਨ ਕੀ ਸਭ ਕੁਝ ਖਤਮ ਹੋ ਗਿਆ ਬੰਦੇ ਦਾ। ਤੇ ਉਹਨਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਮੈਂ ਬਹੁਤ ਧੰਨਵਾਦ ਕਰਦਾ ਧੰਨ ਧੰਨ ਸਤਿਗੁਰ ਸੱਚਾ ਸੌਦਾ ਡੇਰਿਆਂ ਦੇ ਪ੍ਰੇਮੀਆਂ ਦਾ, ਸਾਰਿਆਂ ਨੇ ਜਿਨ੍ਹਾਂ ਨੇ ਰਲ ਕੇ, ਨਹੀਂ ਪਤਾ ਨਹੀਂ ਕਿੰਨੀਆਂ ਦੁਕਾਨਾਂ ਨੂੰ ਜਿਵੇਂ ਪਹਿਲਾਂ ਅੱਗ ਲੱਗੀ ਸੀ ਵੱਧ ਜਾਂਦੀ ਅੱਗ, ਪਰੰਤੂ ਇੱਕ ਦੁਕਾਨ ਤਾਂ ਖਤਮ ਹੋ ਗਈ, ਪਰ ਅੱਗ ਲੱਗਣ ਤੋਂ ਅੱਗੇ ਬਚਾ ਲਈ। ਤੇ ਇਸ ਟਾਈਮ ਹਾਲਾਤ ਇਹ ਨੇ ਵੀ ਕਾਬੂ ਅੱਗ ਤੇ ਪੈ ਗਿਆ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਨਾ ਲੱਗਵੇਂ ਤਾਂ ਘਰ ਨੁਕਸਾਨ ਹੋ ਸਕਦਾ ਜੇ ਨਾ ਅੱਗ ਤੇ ਕਾਬੂ ਪੈਂਦਾ।
ਜੇ ਮੌਕੇ ਤੇ ਡੇਰਾ ਪ੍ਰੇਮੀ, ਸਰਸਾ ਪ੍ਰੇਮੀ ਨਾ ਪਹੁੰਚਦੇ, ਇਹਨਾਂ ਦੀ ਫੌਜ ਇੱਥੇ ਜੋ ਕਿ ਲਗਾਤਾਰ ਸੇਵਾ ਕਰਦੀ ਹੈ, ਨਾ ਆਉਂਦੇ, ਤਾਂ ਹੋ ਸਕਦਾ ਇਹ ਅੱਗ ਕੱਪੜੇ ਨੂੰ ਅੱਗ ਲੱਗੀ ਸੀ, ਕਿਉਂਕਿ ਕੱਪੜਾ ਇੱਕ ਪੈਟਰੋਲ ਦੀ ਤਰ੍ਹਾਂ ਹੁੰਦਾ, ਇਹ ਅੱਗ ਕਿੰਨੀ ਵੀ ਅੱਗੇ ਵੱਧ ਸਕਦੀ ਸੀ। ਇਹ ਇਸ ਤੇ ਕਾਬੂ ਪਾ ਲਿਆ।
ਕੀ ਪ੍ਰਬੰਧ ਹੋਣੇ ਚਾਹੀਦੇ ਨੇ ਇਸ ਤਰ੍ਹਾਂ ਦੇ ਅੱਗ ਲੱਗਣ?
ਪ੍ਰਬੰਧ ਤਾਂ ਦੇਖੋ ਜੀ, ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਕੋਈ ਵੀ ਸਰਕਾਰ ਹੈ, ਮੈਂ ਕਿਸੇ ਚਾਹੇ ਪਾਰਟੀ ਨਾਲ ਜੁੜੇ ਹੋਏ ਹਾਂ, ਇਹ ਸਾਡੀ ਨਲਾਇਕੀ ਹੈ, ਅਸੀਂ ਇਹਦੇ ਜ਼ਿੰਮੇਵਾਰ ਹਾਂ। ਸਰਕਾਰ ਸਰਕਾਰ ਜ਼ਿੰਮੇਵਾਰ ਹੋਣੀ ਬਣਨੀ ਚਾਹੀਦੀ ਹੈ ਕਿ ਮੌਕੇ ਤੇ ਫਾਇਰ ਬ੍ਰਿਗੇਡ ਦਾ ਨਾ ਹੋਣਾ, ਘੰਟੇ ਘੰਟੇ ਡੇਢ ਡੇਢ ਘੰਟੇ ਬਾਅਦ ਆਉਣਾ, ਚਾਹੇ ਅੱਗ ਤੇ ਕਾਬੂ ਬੇਸ਼ੱਕ ਨਾ ਪੈਂਦਾ, ਪਰੰਤੂ ਫਾਇਰ ਬ੍ਰਿਗੇਡ ਹੋਵੇ ਤਾਂ ਅੱਧਾ ਦੁੱਖ ਹੋ ਜਾਂਦਾ। ਸੋ ਇਹ ਸਾਡੀ ਨਲਾਇਕੀ ਹੈ, ਚਾਹੇ ਨਗਰ ਕੌਂਸਲ ਹੈ, ਚਾਹੇ ਸਰਕਾਰ ਹੈ, ਇਹ ਜ਼ਿੰਮੇਵਾਰ ਹੈ ਇਸ ਦੀ।
ਦੇਖੋ, ਫਾਇਰ ਬ੍ਰਿਗੇਡ ਪ੍ਰਥਮ ਤੋਂ ਪਹਿਲਾਂ ਗੱਲ ਕਰ ਸਰਕਾਰ ਨੇ ਕਰਨਾ ਮੈਂ, ਕਿਉਂਕਿ ਇਹ ਚੀਜ਼ ਜਿਹੜੀ ਬੜੀ ਮਹਿੰਗੀ ਹੈ। ਹੁਣ ਨਗਰ ਕੌਂਸਲ ਦੇ ਅੰਦਰ ਕੋਈ ਕਮਾਈ ਦੇ ਸਾਧਨ ਨਹੀਂ ਹੈਗੇ, ਸਰਕਾਰ ਨੇ ਸਾਰਾ ਕੁਝ ਮਾਫ ਕਰ ਰੱਖਿਆ ਵਾ। ਸਿਰਫ ਇਕੱਲੀ ਜੀ ਐਸ ਟੀ ਆਉਂਦੀ ਹੈ, ਉਹਦੇ ਨਾਲ ਮੁਲਾਜ਼ਮਾਂ ਦੀ ਤਨਖਾਹਾਂ ਜਿਹੜੀਆਂ ਨੇ ਉਹ ਤਕਰੀਬਨ ਤੀਹ ਲੱਖ ਤੋਂ ਵੱਧ ਖਰਚਾ ਇਕੱਲਾ ਐਕਸਪੈਂਡੀਚਰ ਤਨਖਾਹਾਂ ਦਾ ਹੀ ਹੈ। ਉਹ ਬੜੀ ਮੁਸ਼ਕਲ ਨਾਲ ਪੂਰਾ ਕਰ ਰਹੇ। ਸਰਕਾਰ ਤੋਂ ਮੈਂ ਕਹਿੰਦਾ ਮੰਗ ਹੈ ਸਾਡੀ ਤੇ ਮਾਨਯੋਗ ਐਮ ਐਲ ਏ ਸਾਹਿਬ ਨੂੰ, ਦੇਖੋ ਇਹ ਚੌਥੀ ਘਟਨਾ ਵਾ ਸ਼ਹਿਰ ਦੇ ਅੰਦਰ, ਪੰਜਵੀਂ। ਇਹ ਤੇ ਡੇਰਾ ਪ੍ਰੇਮੀ ਹੈ, ਪਰਮਾਤਮਾ ਗੁਰੂ ਮਹਾਰਾਜ ਨਾਲ ਲੰਬੀ ਉਮਰ ਕਰੇ। ਇਹ ਮਾੜੀ ਗੱਲ ਹੁੰਦੀ ਉਦੋਂ ਹੀ ਭੱਜੇ ਆਉਂਦੇ ਵਿਚਾਰੇ, ਔਰ ਇਹ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਿੰਨੀ ਹਿੰਮਤ ਨਾਲ ਇਹ ਸੇਵਾ ਕਰਦੇ ਨੇ, ਇਹ ਮਾਲਕ ਦੀ ਬਖਸ਼ਿਸ਼ ਇਹਨਾਂ ਨੂੰ ਜਿਹੜੀ ਇੰਨੀ ਸੇਵਾ ਕਰ ਸਕਦੇ ਨੇ ਵੀ ਅੱਗ ਹੋਵੇ, ਧੂੰਆਂ ਹੋਵੇ, ਅੰਦਰ ਵੜ ਜਾਂਦੇ ਨੇ। ਮੈਨੂੰ ਤਾਂ ਛੇ ਵਜੇ ਕੇ ਨੇ ਅਠਾਰਾਂ ਮਿੰਟ ਦੇ ਫੋਨ ਆਇਆ ਮੈਨੂੰ ਤਾਂ ਸਾਡੇ ਸਾਥੀ ਦਾ, ਪੱਤਰਕਾਰ ਦਾ, ਭੂਸ਼ਣ ਜੀ ਦਾ। ਮੈਂ ਤਾਂ ਉਦੋਂ ਹੀ ਨਾਲ ਦਾ ਹਰਕਤ 'ਚ ਆ ਗਿਆ। ਉਹ ਜਿੱਥੋਂ ਪਾਣੀ ਭਰਨਾ ਸੀ ਬਿਜਲੀ ਬੰਦ ਕਰਾਤੀ, ਫਿਰ ਗੁਰਦੁਆਰਾ ਸਾਹਿਬ 'ਚੋਂ ਆਪਣੇ ਟੈਂਕਰ ਲੈ ਕੇ ਡਰਾਈਵਰ ਬੁਲਾ ਕੇ ਪਾਣੀ ਲੈ ਕੇ ਆਏ। ਪਰ ਸਾਡੇ ਪਾਣੀ ਨਾਲ ਨਹੀਂ ਕੁਝ ਬਣਦਾ, ਫਾਇਰ ਬ੍ਰਿਗੇਡ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਮੈਂ ਤਾਂ ਨਗਰ ਕੌਂਸਲ ਦੇ ਵਿੱਚ ਸਰਕਾਰ ਤੋਂ ਮੰਗ ਕਰਦਾ, ਮਾਨਯੋਗ ਵਿਧਾਇਕ ਸਾਹਿਬ ਤੋਂ, ਮੁੱਖ ਮੰਤਰੀ ਸਾਹਿਬ ਤੋਂ, ਵੀ ਸਾਨੂੰ ਫਾਇਰ ਬ੍ਰਿਗੇਡ ਦਿੱਤੀ ਜਾਵੇ।
ਖੈਰ, ਸੇਵਾਦਾਰਾਂ ਵੱਲੋਂ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਜੋ ਇਹ ਨੇਕ ਉਪਰਾਲਾ ਕੀਤਾ ਗਿਆ ਹੈ, ਜੋ ਆਮ ਵਿਊਵਰਸ, ਜੋ ਆਮ ਦਰਸ਼ਕ ਹਨ ਇਸ ਰਿਪੋਰਟ ਨੂੰ ਦੇਖ ਰਹੇ ਹਨ, ਸੇਵਾਦਾਰਾਂ ਦੇ ਪ੍ਰਤੀ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।